ਇਸ ਜਿਹੜੀ ਮੀਟਿੰਗ ਦੇ ਵਿੱਚ ਦੇਖੋ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਕੱਲ ਜਿਹੜਾ ਸੀਗਾ ਨਾ ਮੇਜਰ ਸਾਨੂੰ ਪ੍ਰੋਬਲਮ ਆਈ 2 ਸਵਾ ਦੋ ਘੰਟੇ ਤੇ ਇੱਥੇ 66 ਕੇਵੀ ਦੀ ਲਾਈਨ ਆਂਦੀ ਹੈ ਜੀ ਉਹਦਾ ਜਿਹੜਾ ਅੰਡਰਗਰਾਊਂਡ ਕੇਬਲ ਆਂਦੀ ਹੈ ਕਿਉਂਕਿ ਇਹ ਬਡੋਗਰ ਤੋਂ ਆਂਦੀ ਹੈ ਉਹਦੇ ਉੱਪਰ ਕੋਲ ਓਵਰ ਹੈਡ ਟਾਰ ਨਹੀਂ ਪੈ ਸਕਦੇ ਆ ਉਦੇ ਚ ਉਹਨੇ ਕੇਵਲ ਐਕਸਟਰਨਲ ਪਾਈ ਹੋਈ ਆਲੇਕਰ ਉਹਦੇ ਬਾਅਦੂਰ ਵੀ ਜਿਹੜੀ ਕੱਲ ਪ੍ਰੋਬਲਮ ਆਈ ਆ ਬਟ ਉਹ ਦੋ ਘੰਟੇ ਕਲੈਰਿਫਾਈ ਹੋ ਗਏ ਸੀ ਉਹ ਮੁੜ ਕੇ ਨਾ ਆਵੇ ਇੱਕ ਤਾਂ ਇਹ ਸੀਗਾ ਦੇਖੋ ਕਿਉਂ ਆਈ ਸਾਰਾ ਉਹਦੇ ਸਾਰੇ ਡੀਟੇਲ ਚ ਗੱਲ ਹੋਈਆਂ ਚੇਅਰਮੈਨ ਸਾਹਿਬ ਔਰ ਉਹਨਾਂ ਦੇ ਜਿਹੜੇ ਮਤਲਬ ਸੀਨੀਅਰ ਅਫੀਸ਼ਰ ਸਾਰੇ ਆਏ ਹੋਏ ਸੀਗੇ ਉਹਦੇ ਨਾਲ ਅਸੀਂ ਇੱਕ ਤਾਂ ਕਿਹਾ ਵੀ ਇਹਦੇ ਚ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆਈ ਸਕਦੀ ਹੈ ਨਾ ਅੰਡਰਗਰਾਊਂਡ ਕੇਬਲ ਹੋਵੇ ਜਿਹੜੀ ਮਰਜ਼ੀ ਹੋਵੇ ਕਦੇ ਨਾ ਕਦੇ ਤਾਂ ਪ੍ਰੋਬਲਮ ਆਏਗੀ ਉਹਦੇ ਚ ਕਿ ਅਸੀਂ ਆਲਟਰਨੇਟ ਲਾਈਨ ਜਿਹੜੀ ਹੋਰ ਆ ਉਹਦੇ ਵਾਸਤੇ ਪੈਸੇ ਵੀ ਲਗਾ ਇਹ 66 ਸਟੇਜ ਦੀ ਹੈ 11 ਕੇਵੀ ਦੀ ਇੱਕ ਆਲਟਰਨੇਟ ਸਪਲਾਈ ਹੋਏਗੀ ਜੇਕਰ ਇਹਦਾ ਸਿੱਕਾ ਤੋਂ ਹੋਵੇ ਤਾਂ ਉਹਨੂੰ ਚੇਂਜ ওভার ਕਰਦੇ ਆ। ਬੈਕਅਪਾਸ ਤੇ ਕੋਈ ਜਨਰੇਟਰ ਵਗੈਰਾ ਦਾ ਪ੍ਰਬੰਧ ਹੈ? ਮੈਂ ਦੱਸਦਾ ਨਾ ਜੀ। ਉਹ ਬਿਜਲੀ ਦੀ ਲਾਈਨ ਵੀ ਹੋਏਗੀ ਜੀ ਜਨਰੇਟਰ ਤਾਂ ਆਲਰੇਡੀ ਆ ਗਿਆ ਜੀ। ਜਨਰੇਟਰ ਤਾਂ ਕੱਲ ਵੀ ਚੱਲਿਆ ਥੋੜੀ ਜਿਹੀ ਦਿੱਕਤ ਆਈ ਉਹਦੇ ਨਾਲ ਜਨਰੇਟਰ ਦੇ ਨਾਲ 100% ਸਪਲਾਈ ਨਹੀਂ ਹੋ ਸਕਦੀ। ਜਨਰੇਟਰ ਟੋਟਲ ਕਿੰਨੇ ਆ ਜੀ ਆਪਣੇ ਐਮਐਸ ਸਾਹਿਬ? ਮਿਕਸਿੰਗ ਰਸਤੇ ਸਿਰਫ 20 ਵਾਲੀ 20 ਟੋਟਲ 20 ਦੇ ਕ੍ਰੀਮਕਿਊ ਜਨਰੇਟਰ ਆ ਗਿਆ ਜਿਹੜੇ ਸਾਰੀਆਂ ਬਿਲਡਿੰਗ ਦੇ ਵਿੱਚ ਲੱਗੇ ਹੋਏ ਆ। ਜਨਰੇਟਰ ਤਾਂ ਚੱਲਦੇ ਆਂ ਔਰ ਉਹਦੇ ਚੜਾ ਉਹਨਾਂ ਦਾ ਪੂਰੀ ਪੂਰੀ ਇਲੈਕਟ੍ਰੀਕਲ ਹੈਗਾ ਉਹ ਹਰ ਹਫ਼ਤੇ ਉਹਨਾਂ ਦਾ ਉਹ ਵੀ ਟੈਸਟ ਵੀ ਕਰਦੇ ਆਂ ਉਹਨਾਂ ਨੂੰ ਤੇ ਇਹ ਕੁੱਲ ਮਿਲਾ ਕੇ ਸੀਗਾ ਵੀ ਮੁੜ ਕੇ ਕੋਈ ਹਸਪੀਟਲ ਜਿਹੜਾ ਬੰਦਾ ਲਾਈਫ ਸਪੋਰਟ ਤੇ ਆ ਉਹਦੇ ਸ਼ੁਕਰੀਆ ਸੁਣਦੇ ਆ ਉਹਦੀ ਤਾਂ ਥੋੜੀ ਜਿਹੀ ਬੈਕਅਪ ਹੁੰਦੀ ਰਹਾ ਉਹਦੇ ਘੰਟੇ ਦੀ ਜਦ ਮਤਲਬ ਕੁਛ ਇੱਕ ਮਿੰਟਾਂ ਜੀ ਹੁੰਦੀ ਅੱਧੇ ਘੰਟੇ ਵੱਧੇ ਪੌਣੇ ਘੰਟੇ ਜੀ ਤੇ ਇਹਦਾ ਮੇਨ ਟਾਈਮ ਜਿਹੜਾ ਹੈਗਾ ਉਹ ਵਾ ਲੋ ਜਨਰੇਟਰ ਟੇਕਓਵਰ ਕਰੇ ਉਹਦੇ ਨਾਲ ਇੱਕ ਜਿਹੜਾ ਐਡੀਸ਼ਨਲ ਅਸੀਂ ਕੀਤਾ ਹੈਗਾ ਫੈਸਲਾ ਵੀ ਅਸੀਂ ਇਹ ਕਲਟਰਨੇਟ ਲਾਈਨ ਜਿਹੜੀ ਹੈਗੀ ਆ ਸਾਡੇ ਗ ਜੇ ਜੇ ਇਦਾਂ ਕਦੇ ਹੋ ਜੇ ਤਾਂ ਜਿਹੜਾ ਦੂਜਾ ਉਹਨੂੰ ਚੇਂਜ ਓਵਰ ਕਰਕੇ ਤੇ ਉਹਨੂੰ 11 ਕੇਵੀ ਤੇ ਸ਼ਿਫਟ ਕਰ ਦਿਓ ਕਦੇ ਕੋ ਰਿਪੇਅਰ ਦੀ ਲੋਡ ਪੈ ਜਾਂਦੀ ਆ ਕੋਸ਼ ਪੈ ਜਾਂਦੀ ਆ ਦੋ ਆਲਟਰਨੇਟਿਵ ਪਰਨਲ ਸਿਸਟਮ ਹੋਏਗਾ ਜਿਸ ਪਾਸੇ ਜੇ ਇਦਾਂ ਦਾ ਬਰੇਟ ਆਤ ਗਿਆ ਕੁਛ ਉਹਦੇ ਪੀਸਸਸ ਨੂੰ ਲਾ ਕੇ ਇਸੂ ਜਿਗਾ ਜੜਾਉਦਾ ਨਹੀਂ ਕਲੀਅਰ ਹੋ ਰਾਇਆ ਜਿਗਾ ਜੇ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ ਜਿਹੜੇ ਸਾਡੇ ਬੱਚੇ ਆ ਇਹ ਫਿਰ ਵੀ ਮੈਂ ਉਹਦੀ ਇੱਕ ਕਮੇਟੀ ਬਣਾਤੀ ਆ ਜੀ ਜਿਹੜਾ ਸਾਰੇ ਬੱਚਿਆਂ ਨੂੰ ਰੈਗੂਲਰਲੀ ਮਿਲੇਗੀ ਉਹਨਾਂ ਨੂੰ ਇੱਕ ਗ੍ਰੀਵੈਂਸ ਰੈਸਲ ਦਾ ਜੇ ਬੱਚੇ ਨੂੰ ਕੋਈ ਸਟ੍ਰੈਸ ਹੈ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਮੱਚਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਇੱਥੇ ਥੋੜੀ ਦੇਰ ਵਾਸਤੇ ਆਇਓ ਤੁਸੀਂ ਆਪਣੇ ਜੀਆਰਓ ਤਿੰਨ ਸਾਲੀ ਰਹੋਗੇ ਕਿਸੇ ਤੋਂ ਕੁਛ 6 ਮਹੀਨੇ ਵੱਧ ਲੱਗ ਸਕਦੇ ਆ ਤੇ ਇਹਦੇ ਵਿੱਚ ਮਤਲਬ ਇਹ ਲਾਈਫ ਐਂਡ ਡੈਥ ਦਾ ਸਵਾਲ ਨਹੀਂ ਹੋਣਾ ਚਾਹੀਦਾ ਕਿ ਤੁਹਾਨੂੰ ਕੋਈ ਦਿੱਕਤ ਆਂਦੀ ਆ ਤੁਸੀਂ ਮਿਲੋ ਡਾਇਰੈਕਟਰ ਪ੍ਰਿੰਸੀਪਲ ਨੂੰ ਮਿਲੋ ਕਮੇਟੀ ਨੂੰ ਮਿਲੋ ਆਪਣੇ ਪੇਰੈਂਟਸ ਨੂੰ ਦੱਸੋ ਮੈਨੂੰ ਦੱਸੋ ਮੈਂ ਇੱਥੇ ਅਖਸਾਨ ਦਾ ਰਹਿਣਾ ਹੈਗਾ ਤੋਂ ਅਸੀਂ ਬੜੇ ਸ ਇਹਨਾਂ ਦਾ ਆਪਸ ਦੇ ਵਿੱਚ ਵੀ ਰਿਪੋਰਟ ਮੈਕਨਿਜ਼ਮ ਹੋਣਾ ਚਾਹੀਦਾ ਔਰ ਟੀਚਰਸ ਦੇ ਵਿੱਚ ਵੀ ਹੋਣਾ ਚਾਹੀਦਾ ਬਹੁਤ ਫਜ਼ਾਈ ਘਟਨਾ ਜੀ ਇੱਕ ਜਿਵੇਂ ਦੇਖੋ ਯੂਜੀ ਟੈਸਟ ਕਰਨਾ ਆਕੀ ਕੁਝ ਕਰਦੇ ਆ ਲੋਕ ਬੱਚੇ ਨੇ ਯੂਜੀ ਟੈਸਟ ਵੀ ਪਾਸ ਕੀਤਾ ਬੀਜੀਬੀ ਕੀਤਾ ਪੋਸਟ ਗ੍ਰੈਜੂਏਸ਼ਨ ਹੋ ਗਈ ਔਰ ਘਰ ਵਾਲੇ ਵੇਟ ਕਰ ਰਹੇ ਸੀ ਕਿ ਸਾਡੀ ਬੇਟੀ ਪਤਨੀ 10 ਸਾਲ ਤੋਂ ਬਾਹਰ ਸੀ ਉਹਨੇ ਵਾਪਸ ਜਾਣਾ ਸੀਗਾ ਬੜੀ ਟਰਾਜਿਕ ਮੈਂ ਉਹਨਾਂ ਨੂੰ ਮਿਲ ਕੇ ਵੀ ਗਿਆ ਉਹਦੇ ਪੇਰਾਂ ਸਿਰ ਲੱਤੇ ਜਾਂਦੇ ਸੀ ਉਹਨਾਂ ਦਾ ਜੋ ਵੀ ਸਾਡੇ ਕੋਲ ਸਦੀਮਦਰ ਦੀ ਉਸ ਉਹਨਾਂ ਮਾਪੇ ਨਾਲ ਮੈਂ ਵੀ ਇੱਕ ਫਾਦਰ ਹਾਂ ਸਰ ਇਹਨਾਂ ਨੂੰ ਮੈਂ ਪ੍ਰੋਸੈਸ ਦਿੱਤਾ ਜੀ ਇਹਨਾਂ ਦੀ ਮੈਂ ਸਾਰੇ ਜਿਹੜੀ ਐਲ ਜਿਹੜੇ ਸਾਡੇ ਮੈਡੀਕਲ ਐਜੂਕੇਸ਼ਨ ਬ੍ਰਾਂਚ ਹੈ ਉਹਦੇ ਤੋਂ ਅਸੀਂ ਇਹਨਾਂ ਦਾ ਸਟਾਈਪੈਂਡ ਕੱਟ ਹੈਗਾ ਉਹ ਮੈਂ ਰਿਕਮੈਂਡ ਕਰਕੇ ਫਾਈਨੈਂਸ ਵਿੱਚ ਪਹੁੰਚ ਗਿਆ ਹੈਗਾ ਹੁਣ ਫਾਈਨੈਂਸ ਵਾਲੇ ਪ੍ਰੋਸੈਸ ਕਰ ਰਹੇ ਹਨ 16ਵਾਂ ਵਿੱਤ ਕਮਿਸ਼ਨ ਆਇਆ ਹੋਇਆ ਉਹਦੇ ਸਾਡੀ ਜਿਹੜੀ ਕੈਬਨਟ ਹੈ ਉਹਦੇ ਵਿੱਚ ਬਿਜ਼ੀ ਆ ਮੇਰੀ ਫਾਈਨੈਂਸਿਸਟ ਨਾਲ ਵੀ ਔਰ ਸੀਐਮ ਸਾਹਿਬ ਨਾਲ ਵੀ ਗੱਲ ਹੋ ਗਈ ਆ ਸੋ ਸਾਰੇ ਸਿੰਪੈਥੈਟਿਕ ਹੈ ਜੀ ਅਸੀਂ ਇਹਨਾਂ ਦਾ ਜਿਹੜਾ ਸਟਾਈਪੈਂਡ ਹੈ ਉਹ ਵਧਾਵਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਸਰ ਕੱਲ ਸ